ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਇੱਕ ਤੁਹਾਨੂੰ ਬਹੁਤ ਵੱਡੀ ਇੱਕ ਖੁਸ਼ਖਬਰੀ ਦੱਸਣ ਜਾ ਰਹੇ ਹਾਂ, ਜੋ ਕਿ ਆਪਾਂ ਕਹਿ ਦਈਏ ਵੀ ਚੌਦਾਂ ਜਨਵਰੀ ਨੂੰ ਇੱਕ ਬਹੁਤ ਵੱਡਾ ਇੱਕ ਜੋ ਪਾਰਟੀ ਦਾ ਐਲਾਨ ਹੋਇਆ ਸੀ, ਜਿਹਦਾ ਸੁਣ ਕੇ ਹੀ ਸਰਕਾਰਾਂ ਨੂੰ ਨੀਂਦ ਨਹੀਂ ਆ ਰਹੀ ਸੀ ਕਈ ਦਿਨਾਂ ਦੇ ਉੱਪਰੋਂ। ਜਦੋਂ ਦਾ ਇਹ ਪਾਰਟੀ ਦਾ ਸੁਣਿਆ ਉਹਨਾਂ ਨੇ ਚੌਦਾਂ ਜਨਵਰੀ ਨੂੰ ਵੀ ਅੰਮ੍ਰਿਤਪਾਲ ਨਵੀਂ ਪਾਰਟੀ ਬਣਾਉਣ ਜਾ ਰਹੇ ਆ, ਤੇ ਹੁਣ ਉਸ ਪਾਰਟੀ ਦਾ ਆਪਾਂ ਨਾਮ ਦੱਸਣ ਜਾ ਰਹੇ ਆ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਇਹ ਉਹਨਾਂ ਨੇ ਨਾਮ ਰੱਖਿਆ ਗਿਆ। ਇਹਦੇ ਪ੍ਰਧਾਨ ਸਰਬਜੀਤ ਸਿੰਘ ਖਾਲਸਾ ਤੇ ਜੋ ਅੰਮ੍ਰਿਤਪਾਲ ਸਿੰਘ ਤੇ ਕਈ ਹੋਰ ਵੀ ਮੈਂਬਰ ਆ ਜੋ, ਤੇ ਜਿੰਨਾ ਚਿਰ ਆਪਣਾ ਅੰਮ੍ਰਿਤਪਾਲ ਸਿੰਘ ਨਹੀਂ ਆਉਂਦੇ ਓਨਾ ਚਿਰ ਤਰਸੇਮ ਸਿੰਘ ਇਸ ਪਾਰਟੀ ਦੇ ਜੋ ਪ੍ਰਧਾਨ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਜੋ ਆਪਣੇ ਜਿਵੇਂ ਹੁਣ ਅੱਜ ਇਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਲੋਕਾਂ ਦਾ ਇਕੱਠ ਦੱਸ ਰਿਹਾ ਵੀ ਥੋੜੇ ਜਿਹੇ ਬਸ ਸਮੇਂ ਦੇ ਵਿੱਚ ਅੰਮ੍ਰਿਤਪਾਲ ਵੀ ਬਾਹਰ ਆ ਜਾਣਗੇ, ਕਿਉਂਕਿ ਇੱਕ ਸਰਕਾਰਾਂ ਦਾ ਜੋ ਆਪਾਂ ਕਹਿ ਦਈਏ ਰਾਜ ਚੱਲ ਰਿਹਾਗਾ, ਤਾਂ ਜੇ ਇਹ ਲੋਕਾਂ ਨੇ ਇਕਜੁੱਟ ਹੋ ਕੇ ਸਾਥ ਦੇਤਾ ਤਾਂ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਬਾਹਰ ਆ ਜਾਣਗੇ। ਪਰ ਜੋ ਹੁਣ ਦੀ ਗੱਲ ਆ, ਜੋ ਉਹਨਾਂ ਦੇ ਅਸੀਂ ਇਕੱਠ ਦੇਖ ਰਹੇ ਆ, ਇਕੱਠ ਦੇਖ ਕੇ ਪਤਾ ਚੱਲ ਰਿਹਾਗਾ ਵੀ ਬਹੁਤ ਲੋਕ ਯਾਰ ਭਾਰੀ ਗਿਣਤੀ ਦੇ ਵਿੱਚ ਬਹੁਤ ਪਿਆਰ ਦਿੱਤਾ ਗਿਆ ਅੰਮ੍ਰਿਤਪਾਲ ਸਿੰਘ ਨੂੰ, ਜਿਹੜਾ ਕਿ ਪਾਰਟੀ ਦਾ ਨਾਮ ਤੁਹਾਨੂੰ ਦੱਸ ਹੀ ਦਿੱਤਾ, ਨਵੀਂ ਪਾਰਟੀ ਦਾ ਜੋ ਆਪਾਂ ਕਹਿ ਦਈਏ ਪ੍ਰਧਾਨ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਤੇ ਜੋ ਉਹਨਾਂ ਦੇ ਪਿਤਾ ਤਰਸੇਮ ਸਿੰਘ। ਤੇ ਜਿਹੜੀ ਹੁਣ ਗੱਲ ਕਰਦੇ ਆ ਆਪਾਂ ਸਰਕਾਰਾਂ ਦੀ, ਹੁਣ ਇਹਨਾਂ ਦਾ ਧਿਆਨ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਲੱਗਿਆ ਹੋਇਆ ਫੁੱਲ ਤਰੀਕੇ ਨਾਲ ਵੀ ਕਿਤੇ ਉਹਨਾਂ ਦੇ ਬਲੱਡ ਘਟੀ ਜਾਂਦੇ ਹੋਣਗੇ ਸੀਐਮ ਭਗਵੰਤ ਮਾਨ ਦਾ ਤੇ ਉਧਰੋਂ ਨਰਿੰਦਰ ਮੋਦੀ ਦਾ ਇਕੱਠ ਦੇਖ ਕੇ ਵੀ ਪੰਜਾਬ ਵਿੱਚ ਜੇ ਅੰਮ੍ਰਿਤਪਾਲ ਦੀ ਸਰਕਾਰ ਆ ਗਈ ਤਾਂ ਸਾਨੂੰ ਕਿਸੇ ਨੇ ਵੀ ਨਹੀਂ ਪੁੱਛਣਾ, ਤੇ ਜਿਹੜਾ ਆਹ ਕੇਜਰੀਵਾਲ ਆ ਤੇ ਸੀਐਮ ਭਗਵੰਤ ਮਾਨ ਆ, ਇਹਨੂੰ ਤਾਂ ਵੜਨ ਹੀ ਨਹੀਂ ਦੇਣਾ, ਕਿਉਂਕਿ ਇੱਕ ਗਲਤ ਬੰਦੇ ਨੂੰ ਡੋਰ ਫੜਾਤੀ ਸਾਡੇ ਪੰਜਾਬ ਦੀ, ਜਿਹੜੇ ਕਿ ਇਹ ਆਪਾਂ ਕਹਿ ਦਈਏ ਸਾਰਾ ਪੰਜਾਬ ਇਹਨੂੰ ਸੌਂਪਤਾ ਤੇ ਇਹ ਬੇੜਾ ਬਿਠਾ ਕੇ ਰੱਖਤਾ ਪੰਜਾਬ ਦਾ। ਕਿਉਂਕਿ ਜੇ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਦੀ, ਨਸ਼ਿਆਂ ਤੇ ਰੋਕ ਲੱਗੂ, ਮੈਂ ਕਹਿਣਾ ਬਾਣੇ ਵਾਲੇ ਬਣਨਗੇ ਜਿਹੜੇ ਅੱਜ ਦੇ ਨੌਜਵਾਨ ਆ ਤੇ ਅੰਮ੍ਰਿਤ ਛਕ ਲੈਣਗੇ, ਕੋਈ ਮਾੜੀ ਗੱਲ ਨਹੀਂ ਹੈਗੀ, ਨਸ਼ਿਆਂ ਤੋਂ ਰੋਕ ਲੱਗ ਜਾਣੀ ਆ ਤਾਂ ਨਸ਼ਿਆਂ ਤੋਂ ਬਚ ਜਾਣਗੇ। ਤੇ ਇਹ ਇਹ ਗੱਲ ਤੋਂ ਡਰਦੀ ਹੈ ਇਹ ਸਰਕਾਰ ਵੀ ਕਿਤੇ ਖਾਲਿਸਤਾਨ ਨਾ ਜੇ, ਖਾਲਿਸਤਾਨ ਨਾ ਬਣਾ ਦੇਣ। ਨਹੀਂ, ਉਹ ਖਾਲਿਸਤਾਨ ਨਹੀਂ ਲਿਆਉਣਾ ਚਾਹੁੰਦੇ, ਉਹ ਤਾਂ ਸਿਰਫ ਇੱਕ ਨਸ਼ਿਆਂ ਤੋਂ ਰੋਕ ਲਾਉਣਾ ਚਾਹੁੰਦੇ ਆ। ਜੇ ਖਾਲਿਸਤਾਨ ਆ ਵੀ ਜਾਊ ਤਾਂ ਤੁਹਾਡੇ ਨਾਲੋਂ ਚੰਗਾ ਤਾਂ ਖਾਲਿਸਤਾਨ ਹੀ ਹੈ, ਪਰ ਤੁਹਾਡੇ ਵਾਂਗੂ ਅਤਿਆਚਾਰ ਜੋ ਕੁਝ ਹੋ ਰਿਹਾ ਇਹ ਜਿਹਾ ਕੁਝ ਨਹੀਂ ਹੋਣਾਗਾ ਖਾਲਿਸਤਾਨ ਦੇ ਵਿੱਚ ਵੀ।
ਇਹ ਕਹਿੰਦੇ ਆ ਖਾਲਿਸਤਾਨ, ਪਰ ਆਪਦੇ ਵੱਲੋਂ ਅਸੀਂ ਕੋਈ ਬਿਆਨ ਨਹੀਂ ਸੁਣਿਆ ਅੰਮ੍ਰਿਤਪਾਲ ਸਿੰਘ ਦਾ ਵੀ ਅਸੀਂ ਖਾਲਿਸਤਾਨ ਲਿਆਉਣਾ, ਖਾਲਿਸਤਾਨ ਲਿਆਉਣਾ ਚਾਹੁੰਦੇ ਆ ਪੰਜਾਬ 'ਚ। ਪਰ ਜੇ ਆਪਾਂ ਦੇਖੀਏ ਲੋਕਾਂ ਦਾ ਇਕੱਠ ਉਹਨਾਂ ਦੇ ਨਾਲ ਆ ਜੀ। ਤੇ ਜੋ ਆਪਾਂ ਗੱਲ ਕਰੀਏ ਹੁਣ ਨਵੀਂ ਪਾਰਟੀ ਦੀ, ਤਾਂ ਉਸ ਪਾਰਟੀ ਦੇ ਜੋ ਪ੍ਰਧਾਨ ਬਣਨ ਜਾ ਰਹੇ ਆ ਸਰਬਜੀਤ ਸਿੰਘ ਖਾਲਸਾ, ਜਿਵੇਂ ਨਾਮ ਦੱਸੇ ਆਪਾਂ, ਜੋ ਤਰਸੇਮ ਸਿੰਘ ਜੋ ਅੰਮ੍ਰਿਤਪਾਲ ਸਿੰਘ ਦੇ ਪਿਤਾ ਗੇ, ਤਾਂ ਇੱਕ ਦੋ ਮੈਂਬਰ ਹੋਰ ਵੀ ਦੱਸੇ ਆ। ਤੇ ਜੋ ਹੁਣ ਆਪਾਂ ਗੱਲ ਕਰੀਏ ਜੋ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ ਪਾਰਟੀ ਦੀ, ਤਾਂ ਬਹੁਤ ਵੱਡਾ ਇੱਕ ਇਕੱਠ, ਲੋਕਾਂ ਦਾ ਪਿਆਰ ਦੱਸ ਰਿਹਾ ਵੀ ਅੰਮ੍ਰਿਤਪਾਲ ਸਿੰਘ ਇਸ ਰਿਹਾ ਹੋ ਜਾਣਗੇ। ਜੇ ਇਹ ਲੋਕਾਂ ਨੇ ਇੱਕ ਵਾਰ ਦੁਬਾਰਾ ਤੋਂ ਕਹਿ ਤਾ ਵੀ ਅੰਮ੍ਰਿਤਪਾਲ ਸਿੰਘ ਬਾਹਰ ਆਉਣੇ ਚਾਹੀਦੇ ਆ, ਹਾਈ ਕੋਰਟ ਦੇ ਆਰਡਰ ਵੀ ਆ ਜਾਣਗੇ, ਕਿਉਂਕਿ ਉਹਨਾਂ ਦੇ ਜੱਜ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਇੱਕ ਵਾਰ ਹਾਈ ਕੋਰਟ ਦੇ ਨੇ ਵੀ ਕਿਉਂਕਿ ਉਹਨਾਂ ਦੇ ਖਿਲਾਫ ਸਾਨੂੰ ਕੋਈ ਸਬੂਤ ਨਹੀਂ ਮਿਲੇ, ਫਿਰ ਵੀ ਉਹਦੇ ਉੱਪਰ ਯੂਏਪੀਏ ਕਿਸ ਚੀਜ਼ ਦਾ ਲਾਇਆ ਗਿਆ? ਕਿਉਂਕਿ ਐਨਐਸਏ ਲਾਉਣ ਤੋਂ ਪਹਿਲਾਂ ਤੁਰੰਤ ਤੁਸੀਂ ਉਦੋਂ ਕਿਉਂ ਨਹੀਂ ਲਾਈ ਯੂਏਪੀ? ਜਦੋਂ ਉਸ ਦਿਨ ਕਿੱਧਰ ਗਈ ਸੀ ਸਰਕਾਰ? ਤੇ ਜੋ ਹਰੀਨੌ ਸਿੰਘ, ਗੁਰਪ੍ਰੀਤ ਸਿੰਘ ਹਰੀਨੌ ਦਾ ਜੋ ਸ਼ਖਸ ਆ, ਉਹਦਾ ਕੇਸ ਠੋਕਿਆ ਜਾਂਦਾ, ਤਾਂ ਜਦੋਂ ਐਨਐਸਏ ਲਾਈ ਸੀ ਉਦੋਂ ਕਿੱਥੇ ਗਈ ਸੀ ਸਰਕਾਰ? ਉਥੋਂ ਭੁੱਲ ਰਹੇ ਸੀ ਉਦੋਂ ਵੀ ਅਸੀਂ ਯੂਏਪੀ ਵੀ ਲਾਉਣਾਗਾ। ਇਹ ਇੱਕ ਲੋਕਾਂ ਨੂੰ ਡਰਾ ਰਹੇ ਸੀ, ਕਿਉਂਕਿ ਮਾਨ ਸਿੰਘ ਖਾਰਾ ਜੋ ਉਹਨਾਂ ਦੇ ਵਕੀਲ ਆ, ਉਹਨਾਂ ਦਾ ਵੀ ਇਹੀ ਕਹਿਣਾ ਵੀ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਜੋ ਆਪਾਂ ਕਹਿ ਦਈਏ ਜੀ ਸਦਕੇ ਆਪਾਂ ਉਹਨਾਂ ਦੀ ਜੋ ਨਵੀਂ ਪਾਰਟੀ ਹੁਣ ਬਣਨ ਜਾ ਰਹੀ ਆ, ਲੋਕਾਂ ਦਾ ਇਕੱਠ ਦੱਸ ਰਿਹਾ, ਬਹੁਤ ਵੱਡਾ ਇਕੱਠ ਆ, ਤੇ ਵੀ ਇਹਦੇ ਵਿੱਚ ਆਪਣਾ ਜੋ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਿਹਾ ਬਸ, ਕਿਉਂਕਿ ਆਪਣੇ ਲੋਕਾਂ ਦੀ ਅਪੀਲ ਜੋ ਕੋਰਟ ਨੂੰ ਵੀ ਮੰਨਣੀ ਪਊ, ਤਾਂ ਜੋ ਇਹ ਸਰਕਾਰ ਆ ਇਹਨੂੰ ਵੀ, ਕਿਉਂਕਿ ਸਾਡਾ ਪੰਜਾਬ ਸਾਰਾ ਇੱਕ ਪਾਸੇ ਹੋ ਜਾਣਾ ਤਾਂ ਫਿਰ ਇਹਨਾਂ ਦੀ ਬਿਲਕੁਲ ਨਹੀਂ ਚੱਲਣੀ, ਸਾਰੀ ਸਾਡੇ ਲੋਕਾਂ ਦੀ ਚੱਲਣੀ, ਕਿਉਂਕਿ ਸਾਡੇ ਹੀ ਪੰਜਾਬ ਦੇ ਲੋਕ ਹੀ ਇਹਨਾਂ ਨੂੰ ਕੁਰਸੀ ਤੇ ਬਿਠਾਉਂਦੇ ਆ ਤੇ ਸਾਡੇ ਹੀ ਲੋਕ ਜੇ ਚਾਹਣ ਤਾਂ ਇਹ ਤਾਰ ਸਕਦੇ ਆ। ਜਿਹੜੇ ਲੋਕਾਂ ਨੂੰ ਇਹ ਆਪਾਂ ਕਹਿ ਦਈਏ ਵੀ ਆਮ ਲੋਕਾਂ ਨੂੰ ਉਹ ਸਮਝਦੇ ਆ, ਵੈਸੇ ਜਿਵੇਂ ਆਪਾਂ ਕਹਿੰਦੇ ਟਿੱਚ ਸਮਝਦੇ ਆ, ਜਦੋਂ ਜੀ ਕਰਦਾ ਕਿਸੇ ਤੇ ਵੀ ਅਤਿਆਚਾਰ ਹੁੰਦਾ। ਸੀਐਮ ਭਗਵੰਤ ਮਾਨ ਆ ਜੋ ਪੰਜਾਬ ਦੀ ਸਰਕਾਰ ਦੇ ਵਿੱਚ ਵੀ ਇਹ ਹੁੰਦਾ ਆਇਆ, ਧੁਰ ਤੋਂ ਹੀ ਹੁੰਦਾ ਆਇਆ। ਚਾਹੇ ਜਦੋਂ ਸੰਤ ਜਰਨੈਲ ਸਿੰਘ ਹੋਰੀ ਸੀ ਭਿੰਡਰਾਂ ਵਾਲੇ ਤੇ ਬਲਵੰਤ ਸਿੰਘ ਹੋਰੀ, ਦਿਲਾਵਰ ਸਿੰਘ ਹੋਰੀ, ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਅੰਜਾਮ ਦਿੱਤਾ ਸੀ, ਬੰਬ ਧਮਾਕੇ ਨਾਲ ਉਡਾਇਆ ਗਿਆ ਸੀਗਾ, ਤਾਂ ਉਹ ਵੀ ਇਸ ਕਰਕੇ ਹੀ ਅੰਜਾਮ ਦਿੱਤਾ ਸੀ, ਇਹਨਾਂ ਨੇ ਸਿੱਖਾਂ ਨੂੰ ਮਰਵਾਇਆ ਸੀ, ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਤੇ ਅਟੈਕ ਕਰਵਾਇਆ ਸੀ। ਧੁਰ ਤੋਂ ਹੀ ਸਾਡੀਆਂ ਇਹ ਜੰਗਾਂ ਲੱਗਦੀਆਂ ਆਉਂਦੀਆਂ ਸਰਕਾਰਾਂ ਨਾਲ। ਜੇ ਹੁਣ ਗੱਲ ਕਰੀਏ ਉਦੋਂ ਘੱਟ ਇਹ ਵੀ ਨਹੀਂ ਹੈਗਾ ਸੀਐਮ ਭਗਵੰਤ ਮਾਨ, ਇਹ ਵੀ ਸਾਡੇ ਕਿਸਾਨਾਂ ਤੋਂ ਕਿਸਾਨਾਂ ਤੇ ਵੀ ਕਰ ਰਿਹਾ ਗਾ ਅਤਿਆਚਾਰ। ਤੇ ਦੂਜਾ ਨੰਬਰ ਗੱਲ ਕਰੀਏ, ਥੋੜੇ ਦਿਨ ਹੋ ਗਏ, ਮੈਂ ਤੁਹਾਨੂੰ ਹਰ ਵੀਡੀਓ 'ਚ ਦੱਸਦਾ ਹੀ ਹੁੰਦਾ ਵੀ ਸਿੰਘਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਸਿੱਟੇ ਜਿਹੜੇ, ਤੇ ਜੋ ਹਜੂਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਸਿੱਟੇ। ਜਮਾ ਸ਼ਰਮ ਲਾਹੁਣ ਵਾਲਾ ਗੱਲ ਕਰਤੀ। ਜਿਹੜੇ ਉਹਨਾਂ ਨੂੰ ਆਰਡਰ ਦਿੰਦੇ ਹੈਗੇ ਆਪਾਂ ਕਹਿ ਦਈਏ ਪ੍ਰਸ਼ਾਸਨ ਨੂੰ, ਉਹ ਵੀ ਤਾਂ ਇਹਨਾਂ ਦੇ ਆਰਡਰਾਂ ਤੇ ਹੀ ਹੁੰਦੇ ਆ। ਜੇ ਆਰਡਰ ਇਹਨਾਂ ਦਾ ਜਾਂਦਾ ਵੀ ਤੁਸੀਂ ਇੱਥੇ ਜਾ ਕੇ ਆਹ ਕਰੋ, ਹੰਗਾਮੇ ਕਰੋ, ਗੁੰਡਾਗਰਦੀ ਕਰੋ, ਪੁਲਿਸ ਕਾਹਦੀ ਰਹਿ ਗਈ? ਪੁਲਿਸ ਇਹ ਪੁਲਿਸ ਦਾ ਮਤਲਬ ਹੁੰਦਾ ਵੀ ਲੋਕਾਂ ਦੀ ਸੁਰੱਖਿਆ ਕਰਨਾ, ਤੇ ਇਹ ਨਹੀਂ ਹੁੰਦਾ ਵੀ ਉਹਨਾਂ ਤੇ ਗੋਲੇ ਚਲਾਓ ਤੇ ਡਾਂਗਾ ਮਾਰੋ ਜਦੋਂ ਜੀ ਕਰਦਾ। ਚਲੋ ਜੀ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਦੇ ਪ੍ਰਤੀ ਆਪਣੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜੋ ਅੰਮ੍ਰਿਤਪਾਲ ਨੂੰ ਲੈ ਕੇ ਨਵੀਂ ਪਾਰਟੀ ਦਾ ਜੋ ਆਗਾਜ਼ ਹੋਣ ਜਾ ਰਿਹਾ, ਆਪਾਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕਰਦੇ ਆ। ਤੇ ਜੋ ਹੁਣ ਨਵੀਂ ਪਾਰਟੀ ਦੇ ਪ੍ਰਧਾਨ ਬਣਨ ਜਾ ਰਹੇ ਆ ਅੰਮ੍ਰਿਤਪਾਲ ਸਿੰਘ ਜੋ, ਤੇ ਸਰਬਜੀਤ ਸਿੰਘ ਖਾਲਸਾ ਤੇ ਉਹਨਾਂ ਦੇ ਪਿਤਾ ਜੋ ਤਰਸੇਮ ਸਿੰਘ, ਤੋਂ ਇੱਕ ਦੋ ਮੈਂਬਰ ਹੋਰ ਵੀ ਆ ਜੀ ਵਿੱਚ, ਤੇ ਉਹਨਾਂ ਦੇ ਆਪਾਂ ਨਾਮ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।